ਕਿ ਜੀ ਹੁਣ ਪ੍ਰੋਸੈਸ ਦੱਸ ਦਿਓ ਸਾਨੂੰ ਇੱਕ ਵਾਰ। ਕਹਿੰਦਾ ਜਿਵੇਂ ਅਸੀਂ ਦੇਖ ਰਹੇ ਹਾਂ ਕਿ ਫੀਡ ਵੀ ਹੈਗੀ ਆ, ਆਂਡੇ ਜਿਹੜੇ ਆ ਉਹ ਵੀ ਬੈਲਟ ਤੇ ਆਏ ਹੋਏ ਆ, ਤਾਂ ਕੀ ਆਂਡੇ ਵੀ ਆਟੋਮੈਟਿਕ ਹੀ ਬਾਹਰ ਚਲੇ ਜਾਂਦੇ ਆ?
ਆਂਡੇ ਜੀ Automatic ਬਾਹਰ ਜਾਣਗੇ, ਤੁਹਾਨੂੰ ਮੈਂ ਹੁਣੇ ਦਿਖਾਉਣਾ ਉਹ ਚੀਜ਼ ਵੀ। ਆਪਾਂ ਹੁਣ ਦੇਖੋ, ਇੱਕ ਸ਼ੈਡ, ਇੱਕ ਕੇਜ ਦੇ ਵਿੱਚ ਮੁਰਗੀਆਂ ਰੱਖੀਆਂ ਹੋਈਆਂ ਨੇ, ਉਹਨਾਂ ਲਈ ਪਿੱਛੇ ਪਾਣੀ ਉਹ ਅਵੇਲੇਬਲ ਕੀਤਾ ਹੋਇਆ ਜੀ, ਮੁਰਗੀਆਂ ਨੂੰ ਪਾਣੀ ਦੀ ਕੋਈ ਕਮੀ ਨਾ ਆਵੇ। ਸਾਹਮਣੇ ਉਹਨਾਂ ਦੇ ਫੀਡ ਪਈ ਹੈ ਜੀ। ਮੁਰਗੀ ਜਿੰਨਾ ਫੀਡ ਖਾਊਗੀ, ਉਨੀ ਉਹਨੂੰ ਪਾਣੀ ਦੀ ਲੋੜ ਹੋਊਗੀ, ਪਿੱਛੋਂ ਪਾਣੀ ਪੀਊਗੀ। ਜਦੋਂ ਅੰਡਾ ਦਿੰਦੀ ਹੈ, ਅੰਡਾ ਆਟੋਮੈਟਿਕਲੀ ਉਰੇ ਆ ਜਾਂਦਾ ਹੈ। ਇਹ ਅੰਡਾ ਆਟੋਮੈਟਿਕਲੀ ਲੋਡ ਹੋ ਕੇ ਕਨਵੇਅਰ 'ਤੇ ਜਾ ਕੇ ਸਿੱਧਾ ਐਕਸਟੋਰ ਪਹੁੰਚ ਜਾਂਦਾ ਹੈ। ਇਸ 'ਚ ਕਿਸੇ ਨੂੰ ਵੀ ਅੰਡੇ ਨੂੰ ਹੱਥ ਲਾਉਣ ਦੀ ਲੋੜ ਨਹੀਂ ਪੈਂਦੀ।
ਟੱਚਲੈਸ ਪੂਰਾ ਕੰਮ ਹੈ।
ਹਿਊਮਨਲੈਸ ਕੰਮ ਹੈ ਜੀ। ਉਰੇ ਕਿੱਥੇ ਵੀ ਹਿਊਮਨ ਇੰਟਰਵੈਂਸ਼ਨ ਹੈ ਨਹੀਂ। ਫੀਡ ਆਪਣੇ ਆਪ ਆਉਂਦੀ ਹੈ, ਟੈਂਪਰੇਚਰ Automatic ਕੰਟਰੋਲਡ ਹੈ, ਪਾਣੀ ਪਿੱਛੇ ਹੈਗਾ, ਅੰਡਾ ਥੱਲੇ ਆ ਗਿਆ, ਫੀਡ ਆ ਗਈ ਜੀ। ਤੇ ਜਿਹੜੀ ਬਿੱਠਾਂ ਨੇ, ਆ ਬਿੱਠਾਂ ਵੀ Automatic ਬਾਹਰ ਟਰਾਲੀ 'ਚ ਲੋਡ ਹੋ ਜਾਣਗੀਆਂ। ਤਾਂ ਮੁਰਗੀਆਂ ਨੂੰ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਕੀਤੀ ਜਾਂਦੀ, ਇਹਨਾਂ ਨੂੰ ਡਿਸਟਰਬ ਨਹੀਂ ਕੀਤਾ ਜਾਂਦਾ। ਇਹ ਆਪਣੇ ਸੁਖਾਵੇਂ ਮਾਹੌਲ 'ਚ ਰਹਿੰਦੀਆਂ ਨੇ। ਇਹਨਾਂ ਨੂੰ ਇੱਕ ਸਿਸਟਮ ਦੇ ਐਵੇਂ ਜਿਹੇ ਦਿੱਤਾ ਗਿਆ ਹੈ ਤਾਂ ਕਿ ਇਹ ਸਟ੍ਰੈਸ ਫ੍ਰੀ ਲਾਈਫ ਲੈਣ। ਜਿੰਨੀ ਸਟ੍ਰੈਸ ਫ੍ਰੀ ਲਾਈਫ ਹੋਊਗੀ, ਉਨੀ ਇਹਨਾਂ ਦੀ ਉਮਰ ਵੱਧ ਹੁੰਦੀ ਹੈ, ਉਨੀ ਪ੍ਰੋਡਕਸ਼ਨ ਵੱਧ ਹੁੰਦੀ ਹੈ।